ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਮਾ ਸਦਿਓੜਾ ਫਰੋਮ ਬਠਿੰਡਾ ਤੇ ਆਪਣਾ ਚੈਨਲ ਹੈ Sufi Kitchen Vlog, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੁਹਾਡੀ ਹੁਣ ਤੱਕ ਦੀ ਸਪੋਰਟ ਲਈ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਲਈ ਆਪਾਂ ਆਪਣੇ ਕੰਮਾਂ ਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਆਪਣੇ ਕਿਹੜੇ ਕੰਮ ਹੈ ਤੇ ਆਪਾਂ ਕੀ ਕਰਦੇ ਹਾਂ। ਆਪਣਾ ਜਵੈਲਰੀ ਦਾ ਕੰਮ ਹੈ ਜੀ, ਆਪਾਂ ਹਰ ਤਰ੍ਹਾਂ ਦੀ ਜਵੈਲਰੀ ਤਿਆਰ ਕਰਦੇ ਹਾਂ। ਆਪਣਾ ਕੋਈ ਸ਼ੋਰੂਮ ਵਾਲਾ ਕੰਮ ਨਹੀਂ, ਆਪਾਂ ਹੱਥੀਂ ਤਿਆਰ ਕਰਦੇ ਹਾਂ, ਜਿਹਦੇ ਵਿੱਚ ਆਪਣੇ ਸਮਾਨ ਦੀ ਫੁੱਲ ਪਿਓਰਿਟੀ ਹੁੰਦੀ ਹੈ। ਜਿਵੇਂ ਚਾਂਦੀ ਦੀ 100% ਪਿਓਰਿਟੀ ਤੇ 916 ਦਾ ਆਪਾਂ ਗੋਲਡ ਤਿਆਰ ਕਰਦੇ ਹਾਂ ਹੱਥੀਂ। ਪਰ ਸੋਨਾ ਬਹੁਤ ਮਹਿੰਗਾ ਹੋ ਚੁੱਕਿਆ ਹੈ, ਹਰੇਕ ਦੀ ਪਹੁੰਚ ਤੋਂ ਬਾਹਰ ਹੈ। ਤੇ ਹੁਣ ਤੁਹਾਨੂੰ ਪਤਾ ਹੀ ਹੈ ਅੱਜ ਦੇ ਰੇਟ ਚੱਲ ਰਿਹਾ ਹੈ, 68,000 ਦੇ ਲਗਭਗ ਸੋਨਾ ਤੋਲਾ ਹੋ ਚੁੱਕਿਆ ਹੈ। ਤੇ ਆਪਾਂ ਤੁਹਾਡੇ ਲਈ ਇੱਕ ਨਵੀਂ ਜਵੈਲਰੀ ਲੈ ਕੇ ਆਏ ਹਾਂ, 1 ਗ੍ਰਾਮ ਗੋਲਡ ਜਵੈਲਰੀ, ਜਿਹਦੇ ਵਿੱਚ ਕੋਈ ਦੱਸ ਵੀ ਨਹੀਂ ਸਕਦਾ ਪਾਇਆ ਹੋਇਆ ਵੀ ਇਹ ਗੋਲਡ ਹੈ ਜਾਂ ਫਿਰ ਆਰਟੀਫਿਸ਼ਲ ਹੈ। ਤੇ ਇਹ ਲਾਈਫ ਟਾਈਮ ਦੀ ਗਾਰੰਟੀ ਹੈ ਇਹਦੇ ਨਾਲ। ਤੇ ਤੁਹਾਨੂੰ ਅਸੀਂ ਅੱਜ ਇਹਦੇ ਬਾਰੇ ਦਿਖਾਉਣੇ ਆ। ਜਿਵੇਂ ਆ ਲੇਡੀ ਸੈੱਟ ਹੈ, ਇਹਦੀ 1 ਗ੍ਰਾਮ ਗੋਲਡ ਇਹਦੇ ਉੱਪਰ ਪਾਲਿਸ਼ ਹੈ ਇਹਦੀ, ਲਾਈਫ ਟਾਈਮ ਦੀ ਇਹਦੀ ਗਾਰੰਟੀ ਹੈਗੀ ਤੇ ਇਹਦੀ ਕੀਮਤ ਸਿਰਫ 7500 ਰੁਪਏ ਹੈ। ਤੇ ਨਾਲ ਇਹਦੀ ਹਾਫ ਰੇਟ ਦੇ ਵਿੱਚ ਵਾਪਸੀ ਹੈ ਜੇ ਇਹਦੀ ਕੋਈ ਕੰਪਲੇਂਟ ਆਉਂਦੀ ਹੈ ਜਾਂ ਤੁਹਾਡਾ ਪਾ ਪਾ ਕੇ ਇਹਨੂੰ ਜੀ ਭਰ ਗਿਆ, ਜੀ ਅੱਕ ਗਿਆ। ਕਈ ਵਾਰੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਹੈ ਵੀ ਆਪਾਂ ਇੱਕ ਸੈੱਟ ਹੀ ਪਾਈ ਜਾਂਦੇ ਹਾਂ ਕਿੰਨੀ ਦੇਰ ਦੇ, ਤਾਂ ਇਹਨੂੰ ਅੱਧੇ ਰੇਟ ਦੇ ਵਿੱਚ ਕੱਟ ਕੇ ਤੁਹਾਨੂੰ ਅਸੀਂ ਹੋਰ ਜਵੈਲਰੀ ਦੇਵਾਂਗੇ, ਪਰ ਉਹਦੇ ਵਿੱਚ ਜਵੈਲਰੀ ਹੀ ਮਿਲੂਗੀ। ਹਾਂਜੀ, ਇਹ ਗਰਲਿਸ਼ ਚੈਨ ਹੈ ਵਿਦ ਲੋਕੇਟ। ਇਹਨੂੰ ਤੁਸੀਂ ਕੋਈ ਵੀ ਪਾਰਟੀ ਵੀਅਰ, ਜਿਵੇਂ ਆਪਾਂ ਆਈਟਮ ਰੱਖਦੇ ਹਾਂ ਸੰਭਾਲ ਕੇ, ਉਸ ਤਰੀਕੇ ਨਾਲ ਰੱਖੋਗੇ ਤਾਂ ਇਹਨਾਂ ਚੀਜ਼ਾਂ ਨੂੰ ਲਾਈਫ ਟਾਈਮ ਕੁਝ ਵੀ ਨਹੀਂ ਹੁੰਦਾ। ਤੇ ਇਹਦਾ ਰੇਟ ਸਿਰਫ 6000 ਰੁਪਏ ਹੈ।
ਲਓ ਜੀ, ਆਪਣੇ ਕੋਲੇ ਇਸ ਤੋਂ ਸਸਤੇ ਦੇ ਵਿੱਚ ਵੀ ਤੇ ਇਸ ਤੋਂ ਮਹਿੰਗੇ ਦੇ ਵਿੱਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈ। ਜਿਸ ਤਰ੍ਹਾਂ ਕਿ ਇਹ ਚੈਨ ਤੇ ਜੈਂਟਸ ਕੜਾ ਕੰਬੋ ਸਿਰਫ 2000 ਰੁਪਏ। ਜਿਸ ਤਰ੍ਹਾਂ ਕਿ ਆਹ ਦੇਖੋ, ਇਸ ਦੇ ਵਿੱਚ ਦੂਸਰਾ ਡਿਜ਼ਾਈਨ, ਡਿਜ਼ਾਈਨਿੰਗ ਬਹੁਤ ਜ਼ਿਆਦਾ ਹੈ ਇਸ 'ਚ, ਬਹੁਤ ਡਿਜ਼ਾਈਨ ਨੇ ਚੈਨਾਂ ਦੇ, ਕੜਿਆਂ ਦੇ, ਸਿਰਫ 2000 ਰੁਪਏ ਦੇ ਵਿੱਚ ਕੰਬੋ। ਦੇਖੋ ਜੀ, ਇਸ ਦੇ ਵਿੱਚ ਆਹ ਦੂਸਰਾ ਡਿਜ਼ਾਈਨ, ਚੈਨ ਕੜਾ ਕੰਬੋ ਸਿਰਫ 2000 ਰੁਪਏ। ਇਸ ਨੂੰ ਵੀ ਜਿਸ ਤਰ੍ਹਾਂ ਮਰਜ਼ੀ ਆਪਾਂ ਵਰਤ ਸਕਦੇ ਹਾਂ, ਪਾ ਸਕਦੇ ਹਾਂ, ਪਰ ਇਸ ਦੀ ਵਾਪਸੀ ਨਹੀਂ ਹੈ। ਇਸ ਦੇ ਵਿੱਚ ਇਸ ਤੋਂ ਵੀ ਸਸਤਾ ਤੇ ਇਸ ਤੋਂ ਵੀ ਮਹਿੰਗਾ, ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਮੌਜੂਦ ਹੈ। ਆਹ ਦੇਖੋ ਜੀ, ਇਹ ਸਾਡਾ ਗਰੰਟੀ ਵਾਲਾ ਸਮਾਨ 1 ਗ੍ਰਾਮ ਗੋਲਡ ਦੇ ਵਿੱਚ ਜੈਗੁਆਰ ਕੜਾ, ਹੋਲੋ ਚੈਨ।
ਆ ਜੈਗੁਆਰ ਦਿਖਾਓ ਚੰਗੀ ਤਰ੍ਹਾਂ।
ਰੇਟ ਦੱਸੋ।
ਇਸ ਨੂੰ ਪਹਿਨੇ ਹੋਏ ਨੂੰ ਕੋਈ ਦੱਸ ਨਹੀਂ ਸਕਦਾ, ਸੁਨਿਆਰ ਵੀ ਜੱਜ ਨਹੀਂ ਕਰ ਸਕਦਾ। ਇਹਦਾ ਕੰਬੋ ਦਾ ਰੇਟ ਹੈ ਜੀ ਸਿਰਫ 15,000 ਰੁਪਏ।
ਸਾਡਾ ਆਪਦਾ ਕੰਮ ਹੈ ਜੀ, ਅਸੀਂ ਕੰਮ ਕਰਦੇ ਰਹਿੰਦੇ ਹਾਂ, ਫਿਰ ਵੀ ਸਾਨੂੰ ਕਈ ਵਾਰ ਦੇਖ ਕੇ ਮਿਕਸ ਹੋ ਜਾਂਦਾ ਇੱਧਰ ਉੱਧਰ, ਸਾਨੂੰ ਪਤਾ ਨਹੀਂ ਲੱਗਦਾ। ਮਤਲਬ ਇਹਨਾਂ ਦੀ ਬਿਲਕੁਲ ਵੀ ਜ਼ਿਆਦਾ ਪਹਿਚਾਣ ਨਹੀਂ ਆਉਂਦੀ।
ਆਹ ਦੇਖੋ ਜੀ, ਜੈਂਟਸ ਰਿੰਗ। ਬਹੁਤ ਵੈਰਾਈਟੀ ਜੀ ਇਸ ਦੇ ਵਿੱਚ ਸਭ। ਇਹ ਸਾਰਾ ਸਮਾਨ 1 ਗ੍ਰਾਮ ਗੋਲਡ ਦੇ ਵਿੱਚ। ਹਰ ਇੱਕ ਚੀਜ਼ ਦਾ ਅਲੱਗ-ਅਲੱਗ ਪ੍ਰਾਈਸ ਹੈ। ਜਾਣਨ ਲਈ ਤੁਸੀਂ ਫੋਨ ਕਰ ਸਕਦੇ ਹੋ ਜੀ। ਫੋਨ ਨੰਬਰ ਤੁਹਾਨੂੰ ਦਿੱਤਾ ਹੋਇਆ ਜੀ, ਫੋਨ ਕਾਲ ਕਰੋ ਜੀ। ਹਰ ਤਰ੍ਹਾਂ ਦੀ ਜੁਐਲਰੀ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਸਿਲਵਰ ਦੀ, ਗੋਲਡ ਦੀ, 1 gram gold, artificial jewellery, all jewellery ਦਾ ਕੰਮ ਆਪਾਂ ਕਰਦੇ ਹਾਂ ਤਸੱਲੀ ਬਖਸ਼। ਤੁਹਾਡੀ ਆਪਣੀ ਦੁਕਾਨ ਪੰਜਾਬ ਬੈਂਗਲ ਬਠਿੰਡਾ।